ਜਿਹੜਾ ਆਪਣਾ ਹਸਪੀਟਲ ਹੈ, ਉਹਦੀ ਅਪਗ੍ਰੇਡਿੰਗ ਤੇ 14 ਕਰੋੜ 14 ਲੱਖ ਰੁਪਇਆ ਲੱਗਿਆ। ਸੀਐਸਸੀ ਮੋਰਿੰਡਾ ਦਾ ਜਿਹਦਾ ਆਪਾਂ ਡਿਜੀਟਲ ਉਦਘਾਟਨ ਕੀਤਾ, 2.6 ਕਰੋੜ ਰੁਪਇਆ। ਇੱਕ ਸਟੈਮ ਬੱਸ ਹੈ ਮੋਬਾਈਲ, ਉਹ ਫਿਜ਼ਿਕਸ ਦੀ ਕਹਿ ਲਓ, ਕੈਮਿਸਟਰੀ ਦੀ ਕਹਿ ਲਓ, ਕਿ ਚਲਦੀ ਫਿਰਦੀ ਇੱਕ ਲੈਬੋਰਟਰੀ ਹੈ। ਸਕੂਲਾਂ 'ਚ ਭੇਜਾਂਗੇ, ਬੱਚੇ ਹੋਰ ਕੁਝ ਸਿੱਖਣਗੇ, ਨਵਾਂ ਸਿੱਖਣਗੇ, ਪੜ੍ਹਨਗੇ, ਵੱਡੇ ਅਫਸਰ ਬਣਨਗੇ। ਉਹ ਪੜ੍ਹਾਈ ਜਿਹੜੀ ਅਮਰੀਕਾ ਕੈਨੇਡਾ 'ਚ ਵੀ ਨਹੀਂ ਮਿਲਦੀ, ਅਸੀਂ ਇੱਥੇ ਬੱਚਿਆਂ ਨੂੰ ਅਵੇਲੇਬਲ ਕਰਾਵਾਂਗੇ ਤੇ ਬੱਚੇ ਫਸਟ ਆ ਰਹੇ ਨੇ। ਜਦੋਂ ਬੱਚੇ ਬਣ ਗਏ ਵੱਡੇ ਵੱਡੇ ਅਫਸਰ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। 55,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ, ਤੁਹਾਡਾ ਭਾਈ ਖੜਾ ਹੈ। ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। 1 ਰੁਪਈਆ ਸਾਬਤ ਕਰ ਦਿਓ ਕਿ 1 ਰੁਪਈਆ ਲੱਗ ਗਿਆ ਯਾਰ, ਭਗਵੰਤ ਮਾਨ ਨੂੰ ਚਾਹ ਪਿਉਣੀ ਪੈ ਗਈ 1 ਰੁਪਈਏ ਦੀ। ਫਿਰ ਉਹੀ ਬਿਜਲੀ, ਉਹੀ ਜੈਂਪਰ, ਉਹੀ ਤਾਰਾਂ, ਉਹੀ ਫਿਊਜ਼, ਉਹੀ ਟਰਾਂਸਫਾਰਮਰ, ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰਾਂ ਵਾਲੀ। ਰਾਤ ਨੂੰ ਮੱਛਰ ਤੋਂ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ, ਸੱਪਾਂ ਦੀਆਂ ਸਿਰੀਆਂ ਦੀ ਮੱਧਣ ਦੀ ਲੋੜ ਤਾਂ ਨਹੀਂ ਪੈਂਦੀ। ਵੀਰੋ, ਬਿਜਲੀ ਫ੍ਰੀ ਕਰਤੀ। ਕਿਸੇ ਦਾ 3500 ਬਿੱਲ ਆਉਂਦਾ ਸੀ, ਕਿਸੇ ਦਾ 3000, ਕਿਸੇ ਦਾ 2500, ਬਚ ਗਿਆ। ਹਸਪਤਾਲ ਫ੍ਰੀ ਹੋ ਗਏ। ਔਰ ਕਿੰਨਾ ਸੋਹਣਾ ਹਸਪਤਾਲ ਬਣਾਇਆ, ਤੁਸੀਂ ਜਾ ਕੇ ਆਇਓ। ਮੈਂ ਇਹ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ, ਵੈਸੇ ਹੀ ਜਾ ਕੇ ਆਇਓ। ਸਕੂਲਾਂ 'ਚ ਕੌਣ ਪੜ੍ਹਦਾ? ਗਰੀਬਾਂ ਦੇ ਬੱਚੇ। ਕੀ ਕਰਨ ਜਾਂਦੇ ਸੀ? ਦਲੀਆ ਖਾਣ। ਹੁਣ ਇੰਨੇ ਵਧੀਆ ਬਣਾਤੇ ਸਰਕਾਰੀ ਸਕੂਲ ਕਿ ਸਰਕਾਰੀ ਸਕੂਲਾਂ ਦੇ ਬੱਚੇ ਹੁਣ 805 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ। ਸਰਕਾਰੀ ਸਕੂਲਾਂ ਦੇ ਡਾਕਟਰ ਬਣਨਗੇ ਹੁਣ ਉਹ। 446 ਬੱਚੇ ਜੇਈ ਦਾ ਪੇਪਰ ਕਲੀਅਰ ਕਰ ਗਏ, ਔਖਾ, ਸਭ ਤੋਂ ਔਖਾ ਟੈਸਟ ਹੈ ਜੀ ਉਹ। 44 ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ। ਉਹ ਚੱਕਣਗੇ ਹੁਣ ਗਰੀਬੀਆਂ। ਜਦੋਂ ਉਹ ਨਾ ਕਰੋੜ ਕਰੋੜ ਰੁਪਈਏ ਦੇ, 80-80 ਲੱਖ ਰੁਪਈਏ ਦੇ ਪੈਕੇਜ ਤੇ ਕੰਪਨੀਆਂ ਨੇ ਕਿਹਾ ਵੀ 80 ਲੱਖ ਰੁਪਈਏ ਸਾਲ ਦਾ ਦੇਵਾਂਗੇ, ਸਾਡੇ ਨਾਲ ਸਾਈਨ ਕਰ ਲਾ, ਉਦੋਂ ਗਰੀਬੀ ਚੱਕੀ ਜਾਊਗੀ। ਇਹ ਨੀਲੇ ਕਾਰਡਾਂ ਨਾਲ, ਪੀਲੇ ਕਾਰਡਾਂ, ਲਾਲ ਕਾਰਡਾਂ ਨਾਲ ਨਹੀਂ ਚੱਕੀ ਜਾਣੀ ਜਨਾਬ।